ਸਰ, ਅੱਜ ਕੱਲ੍ਹ ਅਪੀਲ ਕੀਤੀ ਹੈ ਜੀ ਸਾਰਿਆਂ ਨੂੰ ਵੀ ਜਿੰਨੀਆਂ ਤੋਂ ਵੱਧ ਤੋਂ ਵੱਧ ਸਿੱਖ, ਹਿੰਦੂ ਜਥੇਬੰਦੀਆਂ ਜਾਂ ਸਮਾਜਿਕ ਜਾਂ ਰਾਜਨੀਤਿਕ ਜਥੇਬੰਦੀਆਂ ਵੀ ਜਿਹੜਾ ਇੰਨਾ ਦਰਦਨਾਕ ਇੱਕ ਵਾਕਿਆ ਹੋਇਆ ਆ, ਇਹਦੇ ਉੱਤੇ ਇਕੱਠੇ ਹੋਈਏ ਤੇ ਇਹਦੀ ਸ਼ੁਰੂਆਤ ਕਰੀਏ। ਤੇ ਅਸੀਂ ਅੱਜ ਡੀਸੀ ਮੈਮ ਤੇ ਐਸਐਸਪੀ ਸਾਹਿਬ ਨੂੰ ਇੱਕ ਮੈਮੋਰੰਡਮ ਦੇਵਾਂਗੇ, ਜਿਹਦੇ ਵਿੱਚ ਅਸੀਂ ਕੁਝ ਚੀਜ਼ਾਂ ਲਿਖੀਆਂ ਆ ਵੀ ਉਹ ਚੀਜ਼ਾਂ ਜਿਹੜੀਆਂ ਇਹਨਾਂ ਭਈਆਂ ਕੋਲੋਂ ਜਾਂ ਪ੍ਰਵਾਸੀ ਜਾਂ ਜਿੰਨੀਆਂ ਵੀ ਕਮਿਊਨਿਟੀਆਂ ਆ, ਉਹਨਾਂ ਤੋਂ ਉਹ ਚੀਜ਼ਾਂ ਪੂਰੀਆਂ ਕਰਾਈਆਂ ਜਾਣ, ਉਹਨਾਂ ਦੀਆਂ ਵੈਰੀਫਿਕੇਸ਼ਨਾਂ ਕਰਾਈਆਂ ਜਾਣ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ, ਕੀ ਨਹੀਂ ਆ। ਤੇ ਉਹਦੇ ਸੰਬੰਧ ਦੇ ਵਿੱਚ ਅੱਜ ਇੱਕ ਮੰਗ ਪੱਤਰ ਦੇਣ ਆਏ ਆ ਸਾਰੇ ਜਥੇਬੰਦੀਆਂ ਵੱਲੋਂ। ਤੇ ਸਾਡੀ ਉਹਦੇ ਵਿੱਚ ਮੰਗ ਆ ਵੀ ਜਿਹੜਾ ਬੱਚੇ ਨਾਲ ਜੋ ਕੁਝ ਵੀ ਹੋਇਆ, ਇਹਦਾ ਜਿਹੜਾ ਕੇਸ ਆ ਵੀ ਫਾਸਟ ਟਰੈਕ ਦੇ ਵਿੱਚ ਲਾਇਆ ਜਾਵੇ 10 ਦਿਨ ਦੇ ਵਿੱਚ, ਤੇ 2 ਮਹੀਨਿਆਂ ਦੇ ਵਿੱਚ ਇਸ ਬੰਦੇ ਨੂੰ ਸਜ਼ਾ ਦਵਾ ਕੇ ਇੱਕ ਮਿਸਾਲ ਜਿਹੜੀ ਆ ਉਹ ਕਾਇਮ ਕੀਤੀ ਜਾਵੇ। ਇਸ ਟੌਪਿਕ ਦਾ ਆਪਾਂ ਬਹੁਤਾ ਗੱਲਾਂ ਕੀ ਕਰਨੀਆਂ, ਕੱਲ੍ਹ ਵੀ ਕਿਹਾ ਸੀ, ਕੱਲ੍ਹ ਜਿੰਨਾ ਇਕੱਠ ਹੋਇਆ ਸੀ ਉਹ ਸਿਰਫ ਇੱਕ ਕਹਿ ਲਈਏ ਆਪਾਂ ਵੀ ਚਲੋ ਕੱਲ੍ਹ ਰੋਸ਼ ਸੀ ਲੋਕਾਂ ਵਿੱਚ ਹੋ ਗਿਆ, ਅੱਜ ਕਾਫੀ ਹੱਦ ਤੱਕ ਮੈਂ ਦੇਖ ਲਿਆ ਠੰਡਾ ਪੈ ਗਿਆ, ਪਰ ਅਸੀਂ ਇਹ ਚੀਜ਼ ਨੂੰ ਠੰਡੇ ਨਹੀਂ ਪੈਣ ਦੇਵਾਂਗੇ। ਇਹ ਅੱਗ ਇਦਾਂ ਹੀ ਚੱਲੂਗੀ ਹੁਣ। ਇਹ ਜਿੰਨਾ ਚਿਰ ਜੇ ਤਾਂ ਪ੍ਰਸ਼ਾਸਨ ਵੱਲੋਂ ਇਹ ਚੀਜ਼ਾਂ ਦੇ ਉੱਤੇ ਪੈਰਵਾਈ ਕੀਤੀ ਗਈ ਤਾਂ ਠੀਕ ਆ, ਨਹੀਂ ਤਾਂ ਜਿੰਨਾ ਯੂਥ ਆ, ਜਿੰਨੀਆਂ ਸਮਾਜਿਕ ਰਾਜਨੀਤਿਕ ਜਥੇਬੰਦੀਆਂ ਆ, ਇਹ ਮੂਹਰੇ ਹੋ ਕੇ ਤੁਰਨਗੀਆਂ, ਫਿਰ ਪ੍ਰਸ਼ਾਸਨ ਦੇਖੂਗਾ ਵੀ ਕੀ ਹੋ ਰਿਹਾ ਆ। ਬਾਕੀ ਇਸ ਟੌਪਿਕ ਦੇ ਉੱਤੇ ਜੋ ਵੀ ਆ ਉਹ ਘਈ ਸਾਹਿਬ ਕਹਿਣਗੇ। ਇੱਕ ਚੀਜ਼ ਮੈਂ ਹੋਰ ਕਹਿਣੀ ਚਾਹਾਂਗਾ, ਇਸ ਮੁੱਦੇ ਨੂੰ ਅੱਜ ਚੌਥਾ ਦਿਨ ਹੋ ਗਿਆ, ਕਿਸੇ ਵੀ ਲੀਡਰ ਦੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਨਹੀਂ ਨਿਕਲਿਆ ਭਈਆਂ ਲਈ। ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਭਈਏ ਨਹੀਂ ਆ, ਪੰਜਾਬੀ ਆ। ਮੇਰੀਆਂ ਗੱਲਾਂ ਦਾ ਗੁੱਸਾ ਲੱਗਣਾ, ਪਰ ਇਹਨਾਂ ਨੂੰ ਡੁੱਬ ਕੇ ਮਰਨਾ ਚਾਹੀਦਾ।
ਕੀ ਲੱਗਦਾ ਰਾਣਾ ਜੀ, ਵੋਟ ਬੈਂਕ ਬਚਾਉਣ ਲਈ ਵੀ ਕੀਤਾ ਜਾ ਰਿਹਾ ਹੈ?
ਮੈਂ ਕਹਿੰਦਾ ਜੀ ਹੁਣ ਮੈਂ ਨਾਂ ਨਹੀਂ ਲੈਣਾ ਆ, 2-4 ਦਿਨ ਦੇ ਬਾਅਦ ਮੈਂ ਸ਼ੁਰੂ ਹੋਊਂਗਾ। ਇੱਕ ਇੱਕ ਐਮਸੀ ਨੇ ਨਾ 20-20, 25-25 ਕਮਰੇ ਪਾ ਕੇ ਦਿੱਤੇ ਹੋਆ, ਉਹ ਸਾਰੇ ਭਈਆਂ ਨੂੰ ਦਿੱਤੇ ਆ ਹਜ਼ਾਰ ਹਜ਼ਾਰ ਰੁਪਏ ਦੇ ਉੱਤੇ। ਤੇ ਉਹ ਕੱਲ੍ਹ ਦੇ ਅਸੀਂ ਸਪੀਚ ਕਰੀ ਜਾਂਦੇ ਪਏ ਆ, ਇੱਕ ਦੋ ਐਮਸੀਆਂ ਨੇ ਸਿਰਫ ਵਿਸ਼ਾ ਆਪਣੇ ਵਿਸ਼ਾ ਪਾਇਆ ਆ, ਮੰਗ ਪੱਤਰ ਨਹੀਂ ਰੱਖੇ ਆ ਵੀ ਆਪਾਂ ਆਪਣੇ ਮੁਹੱਲੇ ਦੇ ਵਿੱਚ ਕੋਈ ਵੀ ਪ੍ਰਵਾਸੀ ਨਹੀਂ ਰਹਿਣ ਦੇਵਾਂਗੇ। ਦੋ ਤਿੰਨ ਪੰਚਾਇਤਾਂ ਨੇ ਸ਼ੁਰੂ ਕਰ ਦਿੱਤਾ ਹੈ, ਇਹ ਕੰਮ ਸ਼ੁਰੂ ਹੋ ਗਿਆ ਪਿੰਡ ਪੱਧਰ ਦੇ ਉੱਤੇ, ਸ਼ਹਿਰ ਪੱਧਰ ਦੇ ਉੱਤੇ। ਪਰ ਸਾਰਿਆਂ ਨਾਲੋਂ ਦੁੱਖ ਦੀ ਗੱਲ ਆ, ਕਿਸੇ ਰਾਜਨੀਤਿਕ ਲੀਡਰ ਦੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਨਹੀਂ ਨਿਕਲਿਆ। ਮੌਕੇ ਦੀ ਸਰਕਾਰ ਕੋਲੋਂ ਅਸੀਂ ਇਹ ਉਮੀਦ ਕਰਦੇ ਸੀ ਵੀ ਕੱਲ੍ਹ ਉਹ ਮੀਟਿੰਗ ਦੇ ਉੱਤੇ ਗਏ ਆ, ਇਸ ਮੁੱਦੇ ਨੂੰ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਣਗੇ, ਇਸ ਚੀਜ਼ ਦੇ ਉੱਤੇ ਕੁਝ ਵਧੀਆ ਉਪਰਾਲਾ ਕੀਤਾ ਜਾਏਗਾ, ਪਰ ਨਹੀਂ, ਕੋਈ ਫੋਨ ਕਾਲ ਨਹੀਂ, ਕੋਈ ਕੁਛ ਨਹੀਂ। ਕੱਲ੍ਹ ਦੇ ਪਿੱਟ ਪਿੱਟ ਮਰ ਗਏ ਆ, ਰਾਜਨੀਤੀ ਲੀਡਰ ਬੋਲੋ, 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 ਪਰ ਨਹੀਂ। ਬਾਕੀ ਇਸ ਟੌਪਿਕ ਦੇ ਉੱਤੇ ਤੁਹਾਡੇ ਨਾਲ ਡਾਕਟਰ ਰਮਨ ਘਈ ਜੀ, ਇੱਕ ਇਕੱਲਾ ਮਾਤਰ ਬੰਦਾ ਰਾਜਨੀਤੀ ਨਾਲ ਜਿਹੜਾ ਤਾਲੁਕ ਰੱਖਦਾ, ਕੱਲ੍ਹ ਦਾ ਬੋਲ ਰਿਹਾ ਤੇ ਇਸ ਮੁੱਦੇ ਦੇ ਉੱਤੇ ਤੁਰਿਆ ਆ, ਬਾਕੀ ਸਭ ਸੌ ਗਏ ਆ।
ਜੀ ਡਾਕਟਰ ਸਾਹਿਬ, ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਜੇਕਰ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਹਜ਼ਾਰਾਂ ਲੋਕ ਬੇਸ਼ੱਕ ਇਕੱਠੇ ਹੋਏ ਸਨ, ਪਰ ਅੱਜ ਇੱਥੇ ਦੇਖਣ ਨੂੰ ਕੋਈ ਕੋਈ ਬੰਦਾ ਮਿਲ ਰਿਹਾ, ਯਾਨੀ ਕਿ 50 ਵੀ ਬੰਦੇ ਪੂਰੇ ਨਹੀਂ। ਕੀ ਕਾਰਨ ਕੀ ਹੈ ਕਿ ਆਪਣਾ ਹੀ ਪੰਜਾਬੀ ਇਕੱਠਾ ਨਹੀਂ ਹੋ ਰਿਹਾ?
ਅਰੇ ਨਹੀਂ ਨਹੀਂ, ਐਸੀ ਕੋਈ ਬਾਤ ਨਹੀਂ ਹੈ। ਜਿੰਨੇ ਅਸੀਂ ਖੜੇ ਆ, ਹਰ ਬੰਦੇ ਦੀ ਹਜ਼ਾਰਾਂ ਦੀ ਕੰਪੈਸਿਟੀ ਆ।
ਬੰਦੇ ਇੱਥੇ ਇਕੱਠੇ ਕਰਨ ਦਾ ਸਾਡਾ ਮਕਸਦ ਇਹ ਸੀਗਾ ਵੀ ਐਵੇਂ ਲਾਅ ਐਂਡ ਆਰਡਰ ਬਣਿਆ ਰਵੇ, ਵੀ ਬੰਦੇ ਇਕੱਠੇ ਹੋਣ 'ਚ ਕੋਈ ਲਾਅ ਐਂਡ ਆਰਡਰ ਇੱਥੇ ਸੈਕਟਰੀਏਟ ਡਿਸਟਰਬ ਨਾ ਹੋਵੇ। ਅਸੀਂ ਪ੍ਰਸ਼ਾਸਨ ਨੂੰ ਮੌਕਾ ਦਈਏ, ਆਪਣੀ ਗੱਲ ਰੱਖੀਏ, ਇਹਨਾਂ ਨੂੰ ਮੰਗਾਂ ਮਨਾਉਣ ਦਾ ਅਸੀਂ ਟਾਈਮ ਦਈਏ। ਔਰ ਅਸੀਂ ਜ਼ਿਆਦਾ ਇਕੱਠ ਇਸ ਕਰ ਅਸੀਂ ਇੱਕ ਇੱਕ ਦੋ ਦੋ ਬੰਦੇ ਹਰੇਕ ਸੰਸਥਾਵਾਂ ਦੇ ਬੁਲਾਏ ਸੀ ਆਪੇ ਹੀ, ਵੀ ਇੱਕ ਇੱਕ ਦੋ ਦੋ ਜਾਣੇ ਆਓ, ਅਸੀਂ ਮੈਮੋਰੰਡਮ ਦੇਣਾ। ਇਹਦੇ ਤੋਂ ਬਾਅਦ ਬਹੁਤ ਜਲਦ ਹੀ ਇਸ ਪਲੈਨਿੰਗ ਕਰਕੇ ਇੱਕ ਸੰਘਰਸ਼ ਕਮੇਟੀ ਬਣਾ ਰਹੇ ਹਾਂ ਇੱਕ ਦੋ ਦਿਨ ਦੇ ਵਿੱਚ, ਜਿਹਦਾ ਓਪਨ ਮੀਡੀਆ 'ਚ ਅਸੀਂ ਅਨਾਉਂਸ ਕਰਾਂਗੇ ਮੈਂਬਰਾਂ ਦਾ। ਔਰ ਉਹ ਸੰਘਰਸ਼ ਕਮੇਟੀ ਟਾਈਮ ਟੂ ਟਾਈਮ ਇਸ ਐਜੀਟੇਸ਼ਨ ਨੂੰ, ਜਿੱਦਾਂ ਰਾਣਾ ਜੀ ਨੇ ਦੱਸਿਆ, ਰੁਕਣ ਨਹੀਂ ਦਿੱਤਾ ਜਾਏਗਾ। ਜਿਹੜੇ ਮਾਈਗ੍ਰੇਟ ਪ੍ਰਵਾਸੀ ਬਾਹਰੋਂ ਆ ਕੇ ਇੱਥੇ ਗੈਰ ਗਲਤ ਅਨਸਰ ਹੁਸ਼ਿਆਰਪੁਰ ਚ ਐਂਟਰ ਕਰ ਗਏ ਆ, ਉਹਨਾਂ ਨੂੰ ਇੱਕ ਇੱਕ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕੱਢਿਆ ਜਾਏਗਾ।
ਅੱਜ ਤੁਸੀਂ ਮੰਗ ਪੱਤਰ ਦੇਣ ਜਾ ਰਹੇ ਹੋ ਪ੍ਰਸ਼ਾਸਨ ਨੂੰ, ਜਦ ਕਿ ਪ੍ਰਸ਼ਾਸਨ ਦੀ ਜੋ ਕਿ ਕਹਿ ਸਕਦੇ ਹਾਂ ਆਪਾਂ ਕਿ ਨਿਗਾਹ ਹੇਠ ਹੀ ਸਾਰਾ ਕੁਝ ਤਾਂ, ਕਿਉਂਕਿ ਹਰ ਰੋਜ਼ ਇੰਨੀਆਂ ਬੱਸਾਂ, ਇੱਕ ਪ੍ਰਵਾਸੀ ਜਾ ਰਿਹਾ ਉਹ ਆਪਣੇ ਨਾਲ 10 ਲੈ ਕੇ ਆ ਰਿਹਾ, ਚਾਹੇ ਰੇਲਵੇ ਸਟੇਸ਼ਨ ਚੈੱਕ ਕਰ ਲਓ, ਚਾਹੇ ਬੱਸ ਸਟੈਂਡ, ਨਾ ਕੋਈ ਬੱਸਾਂ ਦੀ ਚੈਕਿੰਗ ਹੋ ਰਹੀ ਹੈ, ਇਹਨਾਂ ਦੀਆਂ ਸਪੈਸ਼ਲ ਬੱਸਾਂ ਚੱਲਦੀਆਂ ਪਈਆਂ ਜਦ ਕਿ।
ਤੁਸੀਂ ਮੰਗ ਪੱਤਰ ਦੇਖਿਆ ਹੋਵੇਗਾ, ਮੰਗ ਪੱਤਰ 'ਚ ਅਸੀਂ ਸਿਰਫ ਮੰਗਾਂ ਹੀ ਇਹ ਰੱਖੀਆਂ ਔਰ ਪ੍ਰਸ਼ਾਸਨ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਇਹ ਟਾਈਮ ਬਾਉਂਡ ਦੇ ਵਿੱਚ 10 ਦਿਨ ਦੇ ਵਿੱਚ ਇਹਦਾ ਚਲਾਨ ਪੇਸ਼ ਕੀਤਾ ਜਾਵੇ ਕਾਤਲ ਦਾ, 2 ਮਹੀਨੇ 'ਚ ਫਾਸਟ ਟਰੈਕ 'ਚ ਇਹਨੂੰ ਸਜ਼ਾ ਦਵਾਈ ਜਾਵੇ ਔਰ ਉਹਦੇ ਤੋਂ ਬਾਅਦ ਜਿੰਨੇ ਪ੍ਰਵਾਸੀ ਰਹਿ ਰਹੇ ਆ ਉਸ ਥਾਣੇ ਦੀ ਹੱਦ 'ਚ, ਜਿੰਨੇ ਜਿਸ ਥਾਣੇ ਦੀ ਹੱਦ 'ਚ ਰਹਿ ਰਹੇ ਆ ਉਸ ਥਾਣੇ ਦੀ ਇਹ ਸੁਨਿਸ਼ਚਿਤ ਕੀਤੀ ਜਾਵੇ ਕਿ ਉਹਨਾਂ ਦੀ ਵੈਰੀਫਿਕੇਸ਼ਨ ਹੋਵੇ। ਪਬਲਿਕਲੀ ਲਾਊਡ ਸਪੀਕਰ ਤੇ ਪ੍ਰਸ਼ਾਸਨ ਇਹ ਅਨਾਉਂਸ ਕਰਾਵੇ ਸ਼ਹਿਰ 'ਚ ਹਫਤਾ 10 ਦਿਨ ਵੀ ਇੱਦਾਂ ਇੱਦਾਂ ਆਪਣੀ ਵੈਰੀਫਿਕੇਸ਼ਨ ਕਰਾਓ ਜਿੰਨੇ ਪ੍ਰਵਾਸੀ ਜਾਂ ਮਾਈਗ੍ਰੇਟ ਹੋ ਕੇ ਆਏ ਆ। ਜੇ ਹਫਤੇ ਦੇ ਜਾਂ 10 ਦਿਨ ਦਾ ਟਾਈਮ ਦੇ ਨਹੀਂ ਉਹ ਕਰਾਉਂਦੇ ਤਾਂ ਉਹਨਾਂ ਤੇ ਪੁਲਿਸ ਕਾਨੂੰਨੀ ਕਾਰਵਾਈ ਕਰੇ। ਇਹਦੇ ਤੋਂ ਇਲਾਵਾ ਜੋ ਮਕਾਨ ਮਾਲਕ ਬਗੈਰ ਵੈਰੀਫਿਕੇਸ਼ਨ ਦੇਖ ਕੇ ਕਿਰਾਏ ਤੇ ਕਮਰਾ ਦਿੰਦੇ ਆ, ਅਸੀਂ ਪ੍ਰਸ਼ਾਸਨ ਨੂੰ ਇਹ ਵੀ ਮੰਗ ਕੀਤੀ ਵੀ ਉਹਨਾਂ ਤੇ ਵੀ ਬਣਦੀ ਕਾਨੂੰਨ ਕਾਰਵਾਈ ਕੀਤੀ ਜਾਵੇ। ਹੁਸ਼ਿਆਰਪੁਰ ਦੇ ਅਮਨ ਚੈਨ ਨੂੰ, ਪੰਜਾਬ ਦੇ ਅਮਨ ਚੈਨ ਨੂੰ ਕਿਸੇ ਕੀਮਤ ਤੇ ਟਾਰਗੇਟ ਨਹੀਂ ਹੋਣ ਦਿੱਤਾ ਜਾਏਗਾ। ਔਰ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ, ਇਹਨੂੰ ਗੱਲ ਨੂੰ ਲਾਈਟਲੀ ਨਾ ਲਈਓ, ਸਮਝੋ ਹੁਸ਼ਿਆਰਪੁਰ ਬਰੂਦ ਤੇ ਬੈਠਾ ਆ। ਹੁਸ਼ਿਆਰਪੁਰ ਦਾ ਇਹ ਇਤਿਹਾਸ ਰਿਹਾ, ਜਦੋਂ ਵੀ ਪੰਜਾਬ ਲੈਵਲ ਦੀਆਂ ਕੋਈ ਵੱਡੀਆਂ ਐਜੀਟੇਸ਼ਨਾਂ ਹੋਈਆਂ ਤਾਂ ਉਹਦੀ ਸ਼ੁਰੂਆਤ ਹੁਸ਼ਿਆਰਪੁਰ ਤੋਂ ਹੋਈ ਆ। ਇਤਿਹਾਸ ਆ, ਤੁਸੀਂ ਜਾਣਦੇ ਹੋ, ਮੇਰੀ ਗੱਲ ਸੁਣੋ। ਔਰ ਇਹਨੂੰ ਲਾਈਟਲੀ ਨਾ ਲੈਣ, ਬਰੂਦ ਤੇ ਬੈਠਾ। ਇਹ ਤੇ ਜੋ ਮੰਗ ਪੱਤਰ ਆ ਤੁਰੰਤ, ਸਿਰਫ ਇੱਕ ਅਸੀਂ ਟਾਈਮ ਦਿੱਤਾ ਇਹਨਾਂ ਨੂੰ, ਕੱਲ ਨੂੰ ਪ੍ਰਸ਼ਾਸਨ ਇਹ ਨਾ ਕਹੇ ਵੀ ਤੁਸੀਂ ਸਾਨੂੰ ਨਹੀਂ ਦੱਸਿਆ, ਸਾਨੂੰ ਟਾਈਮ ਨਹੀਂ ਦਿੱਤਾ। ਇਹਨਾਂ ਨੂੰ ਟਾਈਮ ਦਿੱਤਾ ਆ, ਟਾਈਮ ਬਾਉਂਡ ਕਰਤਾ। ਔਰ ਇਹਦੇ ਬਾਅਦ ਜੇ ਇੱਥੇ ਨਹੀਂ ਮੰਗ ਪੱਤਰ ਤੇ ਪ੍ਰੋਪਰ ਕੰਮ ਹੁੰਦਾ ਤੇ ਅਸੀਂ ਤੁਹਾਨੂੰ ਦਿਖਾਵਾਂਗੇ ਹੁਸ਼ਿਆਰਪੁਰ 'ਚ ਕਿੱਦਾਂ, ਜੋ ਤੁਸੀਂ ਬਾਕੀ ਕੰਟਰੀਆਂ 'ਚ ਦੇਖ ਰਹੇ ਹੋ ਨਾ, ਹੁਸ਼ਿਆਰਪੁਰ ਵਿੱਚ ਵੀ ਯੂਥ ਭਰਿਆ ਭਰਿਆ ਬੈਠਾ ਆ।
ਹਰ ਪੋਲੀਟੀਕਲ ਸਿਸਟਮ ਤੋਂ ਖਿਲਾਫ ਆ। ਮੇਰੀ ਗੱਲ ਸੁਣੋ, ਹਰ ਪਾਸਿਓਂ ਖਿਲਾਫ ਆ, ਨਿਆਂ ਨਹੀਂ ਮਿਲ ਰਿਹਾ। ਸਿਰਫ ਪੜ੍ਹੇ ਲਿਖੇ ਹੋਣ ਦੇ ਨਾਤੇ, ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਇਸ ਚੀਜ਼ ਨੂੰ ਪੋਲੀਟੀਕਲਾਈਜ਼ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਅਸੀਂ ਨਹੀਂ ਹੋਣ ਦਿੱਤਾ। ਸਿਰਫ ਇਸ ਕਰਕੇ ਵੀ ਅਸੀਂ ਪ੍ਰਸ਼ਾਸਨ ਦਾ ਇੱਕ ਅੰਗ ਆ, ਸ਼ਹਿਰ ਦਾ ਅੰਗ ਆ, ਅਮਨ ਸ਼ਾਂਤੀ ਭੰਗ ਨਾ ਹੋਵੇ। ਲੇਕਿਨ ਜੇ ਪ੍ਰਸ਼ਾਸਨ ਫਿਰ ਵੀ ਸਾਡੀਆਂ ਇਹ ਜਿਹੜੀਆਂ ਜ਼ਰੂਰੀ ਮੰਗਾਂ ਇਹਨਾਂ ਤੇ ਨਹੀਂ ਕਾਰਵਾਈ ਕਰਦਾ, ਤਾਂ ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ ਜੇ ਅਮਨ ਸ਼ਾਂਤੀ ਭੰਗ ਹੁੰਦੀ ਸ਼ਹਿਰ ਦੀ।